ਫਿਰ ਤਾਂ ਇਹ ਹੋਣਾ ਚਾਹੀਦਾ ਜੀ, ਜਿਹੜੇ ਮੈਡੀਕਲ ਵੱਡੇ ਵੱਡੇ ਮੈਡੀਕਲ ਆ, ਵੱਡੇ ਵੱਡੇ ਹਸਪੀਟਲ ਆ, ਉਹਨਾਂ ਨੂੰ ਬੰਦ ਕਰ ਦੇਣਾ ਚਾਹੀਦਾ।
ਨਹੀਂ। ਤੇ ਡਾਕਟਰ ਕਿਆ ਬੋਲਦੇ ਆ?
ਡਾਕਟਰ ਨੇ ਇੱਕ ਵਾਰ ਤਾਂ ਜਵਾਬ ਹੀ ਦੇਤਾ ਸੀਗਾ ਜੀ।
ਐ ਭੜੋਲੇ ਵਰਗਾ ਤੇਰਾ ਜਵਾਕ ਨਾ ਕਰਦਾ ਮੈਨੂੰ ਮੋਗੇ ਵਾਲੇ ਸ਼ਿਵਾਨੀ ਨਾ ਜਾਣੀ। ਚੱਲ ਬਾਬਾ, ਤੂੰ ਕਿਆ ਬੋਲੇ ਹੈ?
ਧੰਨ ਸੱਤ ਵਜੇ।
ਡਾਕਟਰ ਕਹੇ ਇੱਕ ਪਾਸੇ, ਮੇਰਾ ਇੱਕ ਪਾਸੇ।
ਚੈਲੰਜ ਕਰ ਰਹੇ ਹੋ ਮੈਡੀਕਲ ਸਾਇੰਸ ਨੂੰ, ਤੁਸੀਂ ਕਹਿ ਰਹੇ ਹੋ ਕਿ ਮੈਂ ਇਲਾਜ ਕੀਤਾ, ਡਾਕਟਰ ਤੋਂ ਕਰਵਾਇਆ, ਤੁਹਾਡੀਆਂ ਵੀਡੀਓ ਚੱਲ ਰਹੀਆਂ ਵਾ, ਫਿਰ ਆਪਾਂ ਨੂੰ ਕੀ ਲੋੜ ਪੈ ਗਈ?
ਇਹ ਤਾਂ ਜੀ ਜਦੋਂ ਵੀਰਵਾਰ ਵਾਲੇ ਦਿਨ ਸਾਜ਼ ਵੱਜਦੇ ਤਾਂ ਪੀਰ ਦੇ ਨਾਮ ਦੀ ਮਸਤੀ ਆ ਜੀ। ਜਦੋਂ ਮਸਤੀ ਦੇ ਵਿੱਚ ਆ ਕੇ ਕਿ ਜਿਹੜੀ ਆਪਦਾ ਲੈਵਲ ਆ ਨਾ ਜਮੀ ਲੋ ਹੋ ਜਾਂਦਾ ਵਾ, ਸਾਨੂੰ ਮਸਤੀ ਚੜ ਜਾਂਦੀ, ਮਸਤੀ ਮਸਤੀ ਦੇ ਵਿੱਚ ਹੀ ਭਲੇ ਹੁੰਦੇ ਆ ਜੀ ਦੁਨੀਆ ਦੇ।
ਕੀ ਸਿਰ ਹਿਲਾਉਣੇ ਆ ਬਾਬੇ ਆਉਂਦੇ ਆ?
ਕੋਈ ਨਹੀਂ ਆਂਦੇ ਜੀ।
ਕੀ ਕੋਈ ਪੀਰ ਆਉਂਦਾ? ਬਾਬਾ ਜੀ, ਵੀਰਵਾਰ ਨੂੰ ਜਦੋਂ ਤੁਹਾਡੇ 'ਚ ਕਲਾ, ਉਹ ਕੱਲੀ ਵੀਰਵਾਰ ਨੂੰ ਹੀ ਆਉਂਦੀ ਆ, ਹੋਰ ਦਿਨਾਂ 'ਚ ਨਹੀਂ ਆਉਂਦੀ?
ਹੂੰ
ਫਿਰ ਦੱਸੋ ਮੈਨੂੰ ਵੀ ਮੈਨੂੰ ਕੋਈ ਰੋਗ ਲੱਗਿਆ ਵਾ, ਉਹਦਾ ਇਲਾਜ ਕਰੋ, ਕੀ ਰੋਗ ਆ?
ਹੂੰ ਕੋਈ ਬਾਤ ਨਹੀਂ, ਕੱਲ ਨੂੰ ਵੀਰਵਾਰ ਦਵਾ ਲੱਗਣਾ, ਆ ਜਿਓ, ਇਲਾਜ ਹੋ ਜਾਊਗਾ ਤੁਹਾਡਾ।
ਨਹੀਂ, ਅੱਜ ਕਰੋ ਨਾ ਜੀ, ਮੈਂ ਤੁਹਾਡੇ ਕੋਲੇ ਅੱਜ aone punjabi tv ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਸਤਪਾਲ ਭੱਗ ਕੇ। ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ, ਇਸ ਧਰਤੀ ਨੂੰ ਇਸ ਤਰ੍ਹਾਂ ਦੀ ਨਜ਼ਰ ਲੱਗੀ, ਪੰਜਾਬ ਦੇ ਬਾਅਦ ਪੰਜਾਂ ਦਰਿਆਵਾਂ ਤੋਂ ਬਾਅਦ ਛੇਵਾਂ ਦਰਿਆ ਨਸ਼ਿਆਂ ਦਾ, ਨਸ਼ਿਆਂ ਤੋਂ ਬਾਅਦ ਸੱਤਵਾਂ ਦਰਿਆ ਬਾਬਿਆਂ ਦਾ, ਡੇਰਿਆਂ ਦਾ। ਸਿੱਖੀ ਫਲਸਫਾ ਉਹਨੂੰ ਢਾਹ ਲਾਉਣ ਦੀਆਂ ਕੋਝੀਆਂ ਚਾਲਾਂ ਔਰ ਗੁਰੂ ਨਾਨਕ ਸਾਹਿਬ ਦੇ ਫਲਸਫੇ ਤੋਂ ਦੂਰ ਹੁੰਦੀ ਜਾ ਰਹੀ ਮਨੁੱਖਤਾ ਦੀ ਪਰਿਭਾਸ਼ਾ ਨੂੰ ਡੇਰਿਆਂ ਨੇ, ਬਾਬਿਆਂ ਨੇ ਤੇ ਸਿਆਣਿਆਂ ਨੇ ਪੂਰੀ ਤਰ੍ਹਾਂ ਬਦਲ ਕੇ ਰੱਖ ਦਿੱਤਾ। ਸਿੱਧੇ ਸਵਾਲ ਹੋਣਗੇ। ਮੇਰੇ ਨਾਲ ਮੋਗੇ ਜ਼ਿਲ੍ਹੇ ਦੇ ਬਹੁਤ ਹੀ ਮਸ਼ਹੂਰ ਬਾਬਾ ਸਿਵਮ ਨਾਥ ਜੀ ਮੌਜੂਦ ਨੇ। ਬਾਬਾ ਜੀ, ਕਿ ਕਿਸੇ ਵੀਡੀਓ ਦੇ ਵਿੱਚ ਤੁਸੀਂ ਕਹਿ ਦਿੰਦੇ ਆ ਮੈਂ ਆਹ ਕਰਦੀ ਆ, ਕਿਸੇ ਵੀਡੀਓ ਦੇ ਵਿੱਚ ਆਹ ਕਰ ਕਹਿ ਦਿੰਦੇ ਹੋ ਕਿ ਮੈਂ ਆਹ ਕਰਦਾ ਹਾਂ, ਕੀ ਹੋ? ਇਸਤਰੀ ਹੋ, ਮਰਦ ਹੋ
ਅਸੀਂ ਮਹੰਤ ਲੋਕ ਆ ਜੀ।
ਕਿ ਟਰਾਂਸਜੈਂਡਰ ਹੋ? ਕੀ ਕਹਿਣਾ ਚਾਹੋਗੇ?
ਅਸੀਂ ਟਰਾ ਅਸੀਂ ਟਰਾਂਸਜੈਂਡਰ ਆ, ਮਹੰਤ ਲੋਕ ਆ
ਕੀ ਲੋੜ ਪੈਂਦੀ ਆ? ਲੱਖਾਂ ਸੰਗਤਾਂ ਆਉਂਦੀਆਂ, ਲੱਖਾਂ ਲੋਕ ਆਉਂਦੇ ਨੇ ਆਪੋ ਆਪਣੀਆਂ ਬਿਮਾਰੀਆਂ ਨੂੰ ਲੈ ਕੇ,
ਜੀ।
ਤੁਸੀਂ ਕਿ ਦਾਅਵਾ ਕਰਦੇ ਹੋ ਕਿ ਅਸੀਂ ਬਿਲਕੁਲ ਠੀਕ ਕਰਦੇ ਹੋ, ਇਹੋ ਜਿਹੀ ਕੀ ਕਲਾ?
ਜੀ। ਇਹ ਅਸੀਂ ਬੰਦਗੀ ਕਰਦੇ ਹਾਂ ਜੀ, ਜੋ ਸਾਨੂੰ ਸਾਡੇ ਗੁਰੂਆਂ ਪੀਰਾਂ ਨੇ ਦਿੱਤੀ ਆ। ਆਪਦੇ ਗੁਰੂਆਂ ਕੋਲ ਰਹੇ ਹਾਂ ਅਸੀਂ। ਮੈਂ ਪੰਜ ਚਾਰ ਸਾਢੇ ਚਾਰ ਸਾਲ ਆਪਦੇ ਉਸਤਾਦ ਕੋਲ ਰਹੀ ਹਾਂ। ਉਹਨਾਂ ਨੇ ਸਾਨੂੰ ਮੰਤਰ ਦਿੱਤੇ ਆ, ਸਾਨੂੰ ਸਿੱਧੀਆਂ ਕਰਾਈਆਂ ਵਾ, ਭਜਨ ਕਰਾਇਆ। ਸਾਡੇ ਗੁਰੂਆਂ ਨੇ ਬਸ ਸਾਨੂੰ ਇੱਕ ਇਹ ਸਮਝਾਇਆ, ਪੁੱਤਰ ਤੂੰ ਮਰਦੇ ਨੂੰ ਬਚਾਉਣਾ। ਜੋ ਮੇਰੇ ਗੁਰੂ ਨੇ ਸਾਨੂੰ ਕਰਾਮਾਤ ਦਿੱਤੀ, ਉਹ ਅਸੀਂ ਦਿਖਾ ਰਹੇ ਹਾਂ ਦੁਨੀਆ। ਕਿਸੇ ਦਾ ਵੀਹ ਸਾਲ ਤੋਂ ਦੁੱਖ ਆ, ਕਿਸੇ ਦਾ ਤੀਹ ਸਾਲ ਤੋਂ ਦੁੱਖ ਆ। ਜਦੋਂ ਰੋਂਦੀ ਦੁਨੀਆ ਹੱਸਦੀ ਜਾਂਦੀ ਆ, ਉਦੋਂ ਆਪਦੇ ਆਪ ਨੂੰ ਬਹੁਤ ਵਧੀਆ ਲੱਗਦਾ ਅਤੇ ਉਦੋਂ ਦਿਲ ਦੇ ਵਿੱਚ ਇਹ ਵੀ ਸੋਚੀਦਾ ਅਸੀਂ ਬਹੁਤ ਅੱਛੇ ਔਰ ਬਹੁਤ ਵਧੀਆ, ਜਿਹੜਾ ਖੁਦਾ ਨੇ ਸਾਡੀ ਇਹ ਡਿਊਟੀ ਲਾਈ ਹੈ।
ਫਿਰ ਤਾਂ ਇਹ ਹੋਣਾ ਚਾਹੀਦਾ ਜੀ, ਜਿਹੜੇ ਮੈਡੀਕਲ ਵੱਡੇ ਵੱਡੇ ਮੈਡੀਕਲ ਆ, ਵੱਡੇ ਵੱਡੇ ਹਸਪੀਟਲ ਆ, ਉਹਨਾਂ ਨੂੰ ਬੰਦ ਕਰ ਦੇਣਾ ਚਾਹੀਦਾ।
ਨਹੀਂ ਜੀ। ਤੇ ਡਾਕਟਰ ਕਿਆ ਬੋਲਦੇ ਆ?
ਡਾਕਟਰ ਨੇ ਇੱਕ ਵਾਰ ਤਾਂ ਜਵਾਬ ਹੀ ਦੇ ਦਿੱਤਾ ਸੀਗਾ ਜੀ।
ਐ ਭੜੋਲੇ ਵਰਗਾ ਤੇਰਾ ਜਵਾਕ ਨਾ ਕਰਦਾ ਮੈਨੂੰ ਮੋਗੇ ਵਾਲੇ ਸ਼ਿਵਾਨੀ ਨਾ ਜਾਣੀ। ਚੱਲ ਬਾਬਾ, ਤੂੰ ਕਿਆ ਬੋਲੇ ਹੈ?
ਧੰਨਵਾਦ, ਸੱਤ ਵਜੇ।
ਡਾਕਟਰ ਕਾ ਇੱਕ ਪਾਸੇ, ਮੇਰਾ ਇੱਕ ਪਾਸੇ ਜੀ। ਜਿਹੜਾ ਇੱਕ ਡਾਕਟਰੀ ਇਲਾਜ ਆ ਜੀ, ਉਹ ਇੱਕ ਮੈਡੀਕਲ ਹੈ ਨਾ, ਉਹਨਾਂ ਨੇ ਪੜ੍ਹਾਈਆਂ ਕੀਤੀਆਂ, ਲਿਖਾਈਆਂ ਕੀਤੀਆਂ। ਹੁਣ ਪਰਸੋਂ ਮੈਂ ਬਿਮਾਰ ਹੋ ਗਿਆ ਆ, ਵੀਰਵਾਰ ਨੂੰ ਮੇਰਾ ਬੀ ਪੀ ਵੱਧ ਗਿਆ, ਸੋਰੀ ਘੱਟ ਗਿਆ, ਚਾਲੀ ਪੁਆਇੰਟ ਰਹਿ ਗਿਆ। ਮੈਨੂੰ ਵੀ ਡਾਕਟਰ ਨੇ ਠੀਕ ਕੀਤਾ। ਮੇਰੇ ਬੋਤਲਾਂ ਲੱਗੀਆਂ, ਬੋਤਲਾਂ ਲਵਾ ਕੇ ਉਹਨਾਂ ਨੇ ਮੈਨੂੰ ਠੀਕ ਕੀਤਾ। ਪਰ ਜਿਹੜੀ ਸਾਡੀ ਇਹ ਆਪਦਾ ਗੱਦੀ ਵਾਲੀ ਲਾਈਨ ਆ ਨਾ ਜੀ, ਇਹ ਇੱਕ ਪੀਰ ਦੀ ਮਸਤੀ ਆ, ਮਸਤੀ ਦੇ ਵਿੱਚ ਖੇਡਿਆ ਜਾਂਦਾ ਵਾ। ਔਰ ਅਸੀਂ ਰਾਤ ਨੂੰ ਗਿਆਰਾਂ ਵਜੇ, ਸਾਢੇ ਗਿਆਰਾਂ ਵਜੇ ਆਪਦੇ ਭਜਨ 'ਤੇ ਬਹਿ ਜਾਂਦੇ ਹਾਂ। ਸੁਬਾਹ ਢਾਈ ਢਾਈ ਤਿੰਨ ਤਿੰਨ ਵਜੇ ਤੱਕ ਜੀ ਅਸੀਂ ਉੱਠਦੇ ਹਾਂ। ਹੁਣ ਕਿਸੇ ਨੂੰ ਕੋਈ ਚੀਜ਼ ਨੇ ਫੜਿਆ ਵਾ, ਕਿਸੇ ਦਾ ਕੁਛ ਕੀਤਾ ਕਰਾਇਆ, ਕੋਈ ਜਾਦੂ ਮੰਤਰ, ਕੋਈ ਟੂਣਾ ਟੋਟਕਾ, ਅਤੇ ਕਹਿਣ ਦਾ ਮਤਲਬ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਵਾ, ਉਹ ਡਾਕਟਰੀ ਇਲਾਜ ਨਹੀਂ ਹੁੰਦੇ, ਉਹ ਫਕੀਰਾਂ ਲਈ ਹੁੰਦੇ, ਉਹਨਾਂ ਨੂੰ ਫਕੀਰ ਠੀਕ ਕਰ ਸਕਦੇ ਆ।
ਨਹੀਂ, ਸਵਾਲ ਤਾਂ ਇਹ ਹੈ ਨਾ ਜੀ, ਬਿਲਕੁਲ ਤੁਸੀਂ ਇਹ ਕਹਿ ਰਹੇ ਹੋ, ਫਿਰ ਜਿਹੜੇ ਐਡੇ ਐਡੇ ਹਸਪੀਟਲ ਆ, ਏਮਜ਼ ਵਰਗੇ ਹਸਪੀਟਲ ਆ, ਦਿਆਨੰਦ ਵਰਗੇ ਹਸਪੀਟਲ ਆ, ਪੀਜੀ ਵਰਗੇ ਹਸਪੀਟਲ ਆ, ਬਾਬਾ ਜੀ ਫਿਰ ਲੋੜ ਹੀ ਨਹੀਂ। ਫਿਰ ਪੰਜਾਬ ਆ ਜਿਹੜਾ, ਪੰਜਾਬ ਪਹਿਲਾਂ ਹੀ ਗ੍ਰਸਤ ਆ, ਨਸ਼ਿਆਂ ਤੋਂ ਗ੍ਰਸਤ ਆ, ਬਿਮਾਰੀਆਂ ਤੋਂ ਗ੍ਰਸਤ ਆ, ਫਿਰ ਲੋੜ ਹੀ ਨਹੀਂ, ਬਾਬਿਆਂ ਦੇ ਖੋਲ ਦਿੰਦੇ ਆ ਜੀ, ਡੇਰੇ ਖੋਲ ਲੈਂਦੇ ਹੋ।
ਐ ਨਹੀਂ ਹੁੰਦਾ ਜੀ, ਉਹ ਤਾਂ ਸਾਡਾ ਬੰਦਗੀ ਆ, ਸਾਡੀ ਭਜਨ, ਅਸੀਂ ਭਜਨ ਕਰਦੇ ਹਾਂ, ਬੰਦਗੀ ਕਰਦੇ ਹਾਂ। ਜੇ ਕੋਈ ਸਾਡੇ ਹੱਥ ਦੇ ਵਿੱਚ ਅੱਲਾਹ ਤਾਲਾ ਨੇ ਕੋਈ ਗੁਰ ਗਿਆਨ ਦਿੱਤਾ, ਜੇ ਕੋਈ ਠੀਕ ਹੁੰਦਾ, ਅਸੀਂ ਦੁਆ ਬੇਨਤੀ ਲਾਉਂਦੇ ਹਾਂ। ਕੋਈ ਮਰੀਜ਼ ਆ ਜਾਂਦਾ, ਬਿਮਾਰ ਸ਼ਿਮਾਰ ਸਾਡੇ ਕੋਲ ਆ ਜਾਂਦਾ, ਉਹਦੇ ਹੱਕ ਦੇ ਅੰਦਰ ਅਸੀਂ ਅਰਦਾਸ ਲਾਉਂਦੇ ਹਾਂ, ਬੇਨਤੀ ਲਾਉਂਦੇ ਹਾਂ। ਕਿਸੇ ਦੇ ਵੀਹ ਸਾਲ ਦੀ ਬਿਮਾਰੀ ਹੁੰਦੀ ਹੈ, ਕਿਸੇ ਦੇ ਪੱਚੀ ਸਾਲ ਦੀ। ਤੁਸੀਂ ਸਵੇਰੇ ਆਪ ਆ ਕੇ ਦੇਖ ਜਾਓ, ਵੀਰਵਾਰ ਦੀਵਾਨ ਲੱਗਣਾ, ਆਪਦੀ ਅੱਖੀਂ ਦੇਖ ਕੇ ਜਾਓ ਸਾਰਾ ਕੁਝ ਤੁਸੀਂ।
ਮੇਰੀ ਜੇਬ 'ਚ ਕਿੰਨੇ ਪੈਸੇ ਆ ਬਾਬੇ?
ਸਾਡਾ
ਮੇਰੀ ਜੇਬ 'ਚ ਕਿੰਨੇ ਪੈਸੇ ਆ ਇਸ ਟਾਈਮ?
ਸੁਣੋ ਗੱਲ,
ਤੁਸੀਂ ਦੁਆ ਕਰਕੇ ਮੈਨੂੰ ਦੱਸੋ ਮੇਰੀ ਜੇਬ 'ਚ ਕਿੰਨੇ ਪੈਸੇ ਆ।
ਹੁਣ ਆਪਣੀ ਗੱਲ ਬਿਮਾਰੀ ਸ਼ਿਮਾਰੀ ਦੀ ਹੋ ਰਹੀ ਆ, ਅਸੀਂ ਤਾਂ ਇੱਕ ਹੱਕ ਦੇ ਅੰਦਰ ਦੁਆ ਲਾਉਂਦੇ ਹਾਂ, ਬੇਨਤੀ ਲਾਉਂਦੇ ਹਾਂ, ਮਰੀਜ਼ ਰਾਜੀ ਹੋ ਜਾਂਦਾ। ਉਹ ਸਾਡਾ ਤੁਸੀਂ ਰਿਜ਼ਲਟ ਵੀ ਦੇਖ ਸਕਦੇ ਆ, ਤੁਸੀਂ ਆ ਕੇ ਦੇਖ ਵੀ ਸਕਦੇ ਆ। ਪੁੱਛਦੇ ਤਾਂ ਆਪਣੀ ਕੋਈ ਗੱਲ ਹੀ ਨਹੀਂ ਕੋਈ।
ਨਹੀਂ, ਤੁਹਾਡੀਆਂ ਵੀਡੀਓ ਮੇਰੇ ਕੋਲੇ ਆ, ਤੁਸੀਂ ਪੈਸੇ, ਤੁਹਾਡੀਆਂ ਵੀਡੀਓ ਆ, ਮੈਂ ਔਨ ਕੈਮਰੇ ਤੇ ਕਹੂੰਗਾ, ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਈਆਂ ਜਾਣ।
ਉਹ ਤਾਂ ਫਿਰ ਉਹ ਮਸ
ਤੁਹਾਡੀਆਂ ਵੀਡੀਓ ਚੱਲ ਰਹੀਆਂ ਵਾ, ਉਹਦੇ ਵਿੱਚ ਤੁਸੀਂ ਚੈਲੰਜ ਕਰ ਰਹੇ ਹੋ ਮੈਡੀਕਲ ਸਾਇੰਸ ਨੂੰ। ਤੁਸੀਂ ਕਹਿ ਰਹੇ ਹੋ ਕਿ ਮੈਂ ਇਲਾਜ ਕੀਤਾ, ਡਾਕਟਰ ਤੋਂ ਕਰਵਾਇਆ। ਤੁਹਾਡੀਆਂ ਵੀਡੀਓ ਚੱਲ ਰਹੀਆਂ ਵਾ ਔਰ ਪੂਰੀਆਂ।
ਜੇ ਬਾਪੂ ਨੂੰ ਕਰਦੀ ਹੈ ਰਾਜੀ, ਬਾਪੂ ਨੂੰ ਬਾਬਾ ਸੀਰ ਦਾ ਨਹੀਂ, ਪਹਿਲਾਂ ਸੀ ਵੀ, ਹੁਣ ਹੈ ਨਹੀਂ। ਬਾਪੂ ਰਾਜੀ ਹੋ ਜਾਊਗਾ, ਵਾਅਦਾ ਗਰੰਟੀ, ਕੋਰੇ ਕਾਗਜ਼ਾਂ ਤੇ ਲਿਖਾ ਲਓ, ਭਲਾ ਨਾ ਰਾਜੀ ਹੋਵੇ।
ਫਿਰ ਤਾਂ ਫਿਰ ਤਾਂ ਬਾਬਾ ਜੀ ਇਹ ਸਾਰਾ ਕੁਝ, ਫਿਰ ਆਪਾਂ ਨੂੰ ਕੀ ਲੋੜ ਪੈਗੀ?
ਬੋਲ ਬੋਲ। ਬਾਬੇ ਦੀ ਬਾਪੂ ਦੀ ਉਮਰ ਚਾਰ। ਇਹ ਤਾਂ ਜੀ ਜਦੋਂ ਵੀਰਵਾਰ ਵਾਲੇ ਦਿਨ ਸਾਜ਼ ਵੱਜਦੇ ਤਾਂ ਪੀਰ ਦੇ ਨਾਮ ਦੀ ਮਸਤੀ ਆ ਜੀ। ਜਦੋਂ ਮਸਤੀ ਦੇ ਵਿੱਚ ਆ ਕੇ ਕਿ ਜਿਹੜੀ ਆਪਦਾ ਲੈਵਲ ਆ ਨਾ ਜਮੀ ਲੋ ਹੋ ਜਾਂਦਾ ਵਾ, ਸਾਨੂੰ ਮਸਤੀ ਚੜ ਜਾਂਦੀ, ਮਸਤੀ ਮਸਤੀ ਦੇ ਵਿੱਚ ਹੀ ਭਲੇ ਹੁੰਦੇ ਆ ਜੀ ਦੁਨੀਆ ਦੇ।
ਕੀ ਸਿਰ ਹਿਲਾਉਣੇ ਆ ਬਾਬੇ ਆਉਂਦੇ ਆ?
ਕੋਈ ਨਹੀਂ ਆਂਦੇ ਜੀ,
ਕੀ ਕੋਈ ਪੀਰ ਆਉਂਦਾ?
ਨਾ ਕਿਸੇ 'ਚ ਅੱਜ ਤੱਕ ਕੋਈ ਪੀਰ ਆ।
ਕੀ ਕੋਈ ਜਦੋਂ ਸਿਰ ਹਿਲਾਉਂਦੇ ਹੋ ਉਸ ਟਾਈਮ ਦੀ ਅਵਸਥਾ ਕੀ ਹੁੰਦੀ ਹੈ, ਕੀ ਹੁੰਦਾ?
ਉਹ ਤਾਂ ਇੱਕ ਲਹਿਰ ਹੁੰਦੀ ਹੈ ਜੀ, ਮਸਤੀ ਜਿਹਨੂੰ ਕਹਿ ਦਿੰਦੇ ਆ। ਜਿਵੇਂ ਹੁਣ ਆਪਾਂ ਵਿਆਹਾਂ ਸ਼ਾਦੀਆਂ ਨੱਚਦੇ ਆ ਗਾਣੇ, ਮਸਤੀ 'ਚ ਆ ਕੇ ਨੱਚਦੇ ਗਾਉਂਦੇ ਆ ਨਾ, ਉਵੇਂ ਇਹ ਸਾਡੀ ਮਸਤੀ ਹੈ, ਅਸੀਂ ਇਹਨਾਂ ਦੀ ਮਸਤੀ 'ਚ ਆ ਕੇ ਨੱਚਦੇ ਗਾਉਂਦੇ ਆ। ਇਹਨਾਂ ਦੀ ਲਹਿਰ ਹੁੰਦੀ ਆ, ਜਦੋਂ ਉਸ ਟਾਈਮ ਗੱਲਾਂ ਹੁੰਦੀਆਂ ਉਹ ਸੱਚ ਹੁੰਦੀਆਂ
ਤੁਹਾਡਾ ਕਹਿਣਾ ਕਿ ਜਦੋਂ ਸਾਜ਼ ਵੱਜਦੇ ਆ, ਸਾਜ਼ ਵੱਜਣ ਦੇ ਨਾਲ ਮਸਤੀ ਆਉਂਦੀ ਆ ਔਰ ਮਸਤੀ ਦੇ ਨਾਲ ਹੀ ਸਾਰੇ ਇਲਾਜ ਹੁੰਦੇ।
ਜੀ। ਲਹਿਰ ਆਉਂਦੀ ਆ, ਮਸਤੀ ਆ, ਸਾਰੇ ਇਲਾਜ ਹੁੰਦੇ।
ਬਹੁਤ ਸਾਰੇ ਬਾਬੇ ਇਸ ਤਰ੍ਹਾਂ ਦੇ ਕਰਦੇ ਜੀ। ਫਿਰ ਇਹ ਸਾਰਾ ਪੰਜਾਬ ਆ ਜਿਹੜਾ ਪੂਰਾ ਮਸਤਾਂ ਦਾ ਹੋ ਜਾਣਾ ਚਾਹੀਦਾ।
ਪੰਜਾਬ ਦੇ ਵਿੱਚ ਸਾਰੇ ਸ- ਅਸੀਂ ਕਿਸੇ ਨੂੰ ਅੱਜ ਤੱਕ ਕਿਸੇ ਦੇ ਧਰਮ ਨਾਲ ਤੋੜਿਆ ਨਹੀਂ। ਅਸੀਂ ਤਾਂ ਨਹੀਂ ਕਹਿੰਦੇ ਮਸਤਾਂ ਦਾ ਹੋ ਜਾਣਾ ਚਾਹੀਦਾ, ਸਾਰਿਆਂ ਨੂੰ ਆਪੋ ਆਪਣਾ ਹਿਸਾਬ ਹੋਣਾ ਚਾਹੀਦਾ ਉਹਨਾਂ ਦਾ, ਪਰ ਅਸੀਂ ਨਹੀਂ ਕਹਿੰਦੇ।
ਗੁਰੂ ਨਾਨਕ ਸਾਹਿਬ ਦਾ ਫਲਸਫਾ ਗੁਰਬਾਣੀ ਨਾਲ ਜੋੜਨਾ,
ਹਾਂਜੀ,
ਹਿੰਦੂ ਆ ਜਿਹੜਾ ਧਰਮ ਆ ਉਹ ਆਪਦੇ ਧਰਮ ਨਾਲ ਜੋੜਦੇ ਆ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ, ਸਾਰੇ ਧਰਮ ਹੀ ਆਪਣੀ ਆਪਣੀ ਜਗ੍ਹਾ ਤੇ ਸਹੀ ਆ।
ਅਸ
ਬਾਬਿਆਂ ਵਾਲਾ ਧਰਮ ਨੂੰ ਕਿਹੜੇ ਕੈਟਾਗਰੀ 'ਚ ਗਿਣਿਆ ਜਾਵੇ?
ਇਹ ਫਕੀਰ ਵਾਲਾ ਧਰਮ ਆ ਜੀ। ਫਕੀਰਾਂ ਦੇ ਵਿੱਚ ਹੁਣ ਅੱਜ ਕੱਲ੍ਹ ਦੇ ਬਾਬੇ ਬਹੁਤ ਗੱਦੀਆਂ ਲਗਾ ਰਹੇ ਆ, ਇਲਮ ਲਾ ਰਹੇ ਆ। ਕੋਈ ਕਹਿੰਦਾ ਮੇਰੇ 'ਚ ਕਾਲੀ ਆ ਗਈ, ਕੋਈ ਕਹਿੰਦਾ ਮੇਰੇ 'ਚ ਮਸਾਣੀ ਆ ਗਈ। ਪਰ ਮੈਨੂੰ ਤਕਰੀਬਨ ਘੱਟੋ ਘੱਟ ਸਤਾਰਾਂ ਅਠਾਰਾਂ ਸਾਲ ਹੋ ਗਏ ਜੀ ਫਕੀਰ ਦੀ ਸੇਵਾ ਕਰਦੇ ਨੂੰ। ਸਾਡੇ 'ਚ ਤਾਂ ਅੱਜ ਤੱਕ ਕਾਲੀ ਵੀ ਨਹੀਂ ਆਈ, ਮਸਾਣੀ ਵੀ ਨਹੀਂ ਆਈ। ਅਸੀਂ ਤਾਂ ਜਦੋਂ ਸਾਜ਼ ਵੱਜਦਾ ਵੀਰਵਾਰ ਬੰਦਗੀ ਕਰਦੇ ਹਾਂ, ਰਾਤ ਨੂੰ ਗਿਆਰਾਂ ਤੋਂ ਲੈ ਕੇ ਢਾਈ ਤਿੰਨ ਵਜੇ ਤੱਕ ਅਸੀਂ ਉੱਠਦੇ ਹਾਂ ਪਾਠ ਤੋਂ। ਪਾਠ ਤੋਂ ਉੱਠ ਕੇ ਨਹਾ ਕੇ ਇਸ਼ਨਾਨ ਕਰਕੇ ਸੰਗਤ 'ਚ ਬੈਠਦੇ ਹਾਂ। ਔਰ ਜਦੋਂ ਸਾਜ਼ ਵੱਜਦੇ ਆ, ਅਸੀਂ ਆਪਦਾ ਜੋ ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਮੰਤਰ ਜੋ ਕੁਝ ਸਿਖਾਇਆ, ਰੱਬ ਰੱਬ ਕਰਦੇ ਹਾਂ। ਇਹ ਮਸਤੀ ਦੇ ਵਿੱਚ ਸਾਰਾ ਕੁਝ ਹੁੰਦਾ ਜੀ।
ਬਾਬਾ ਜੀ, ਵੀਰਵਾਰ ਨੂੰ ਜਦੋਂ ਤੁਹਾਡੇ 'ਚ ਕਲਾ, ਉਹ ਕੱਲੀ ਵੀਰਵਾਰ ਨੂੰ ਹੀ ਆਉਂਦੀ ਆ, ਹੋਰ ਦਿਨਾਂ 'ਚ ਨਹੀਂ ਆਉਂਦੀ?
ਹੂੰ
ਅੱਜ ਵੀ ਆਪਾਂ ਬੈਠੇ ਆ, ਅੱਜ ਹੋਰ ਦਿਨਾਂ 'ਚ ਵੀ ਆ ਸਕਦੀ ਹੈ ਮਸਤੀ।
ਨਾ ਵੀ ਵੀਰਵਾਰ, ਐਤਵਾਰ ਆ ਆ ਸਕਦੀ ਹੈ ਜੀ।
ਫਿਰ ਦੱਸੋ ਮੈਨੂੰ ਵੀ ਮੈਨੂੰ ਕੋਈ ਰੋਗ ਲੱਗਿਆ ਹੋਇਆ, ਉਹਦਾ ਇਲਾਜ ਕਰੋ, ਕੀ ਰੋਗ ਆ?
ਹੂੰ ਕੋਈ ਬਾਤ ਨਹੀਂ, ਕੱਲ੍ਹ ਨੂੰ ਵੀਰਵਾਰ ਦੀਵਾਨ ਲੱਗਣਾ, ਆ ਜਿਓ, ਇਲਾਜ ਹੋ ਜਾਊਗਾ ਤੁਹਾਡਾ।
ਨਹੀਂ, ਅੱਜ ਕਰੋ ਨਾ ਜੀ, ਮੈਂ ਤੁਹਾਡੇ ਕੋਲੇ ਅੱਜ ਆਇਆ, ਤੁਸੀਂ ਆਪ ਕਿਹਾ, ਤੁਸੀਂ ਕਿਹਾ ਵੀ ਵੀਰਵਾਰ ਨੂੰ ਹੀ ਮਸਤੀ ਆਉਂਦੀ ਆ, ਤੁਸੀਂ ਕਿਹਾ ਵੀ ਹਰ ਵਾਰ ਮਸਤੀ ਆ ਜਾਂਦੀ ਆ, ਹੋ ਸਕਦੀ ਆ।
ਜਿਹੜਾ ਭਲਾ ਜਿਹੜਾ ਜਿਹੜਾ ਜਿਹੜਾ
ਮੈਨੂੰ ਇਲਾਜ ਆ, ਮੇਰਾ ਇਲਾਜ ਕਰੋ, ਮੈਨੂੰ ਬਿਮਾਰੀ ਆ ਕੋਈ।
ਜਿਹੜਾ ਇਲਾਜ ਹੈ ਨਾ ਜੀ, ਵੀਰਵਾਰ ਹੀ ਹੁੰਦਾ।
ਹੁਣ ਕੱਲ੍ਹ ਨੂੰ ਵੀਰਵਾਰ ਆਓ ਤੁਸੀਂ ਸੰਗਤ ਦੇ ਵਿੱਚ, ਆਪਣਾ ਇਲਾਜ ਕਰਾ ਕੇ ਜਾਓ।
ਇਹਦਾ ਮਤਲਬ ਮਸਤੀ ਜਿਹੜੀ ਆ ਸਿਰਫ ਵੀਰਵਾਰ ਨੂੰ ਹੀ ਆਉਂਦੀ ਹੈ
ਨਾ ਵੀਰਵਾਰ, ਐਤਵਾਰ, ਹਾਂ ਵੀਰਵਾਰ ਹੀ ਬੈਠਦੇ ਹਾਂ।
ਜੀ।
ਜਦੋਂ ਗੱਦੀ ਤੇ ਬੈਠਦੇ ਹਾਂ ਉਦੋਂ ਗੱਲ ਕੁਛ ਹੋਰ ਹੁੰਦੀ ਹੈ, ਹੁਣ ਹੁਣ ਅਸੀਂ ਹੁਣ ਗੱਲ ਕੁਛ ਹੋਰ ਆ।
ਬਾਬਾ ਜੀ, ਬਾਬਾ ਜੀ, ਜਿੱਥੇ ਤੁਹਾਡਾ ਆਸਣ ਆ, ਤੁਹਾਡੇ ਪੀਰਾਂ ਦਾ ਆਸਣ ਆ, ਜਿੱਥੇ ਆਪਾਂ ਬੈਠੇ ਆ, ਇਹ ਵੀ ਤੁਹਾਡਾ ਆਸਣ ਆ, ਇਹਦੇ ਤੇ ਵੀ ਮਸਤੀ ਹੋ ਸਕਦੀ ਹੈ ਕਿ ਵੱਖਰਾ ਦਿਨ ਹੁੰਦਾ ਹੈ ਕੋਈ ਵੱਖਰੇ?
ਉਹ ਦਰਬਾਰ ਚਿਰਾਗਾ ਚਿਰਾਗ ਚੱਲਦੇ ਹੁੰਦੇ ਆ ਜੀ ਬਾਬੇ ਦੇ ਵੀਰਵਾਰ ਨੂੰ। ਘੱਟੋ ਘੱਟ ਅਠਾਰਾਂ ਉੱਨੀ ਸਾਲ ਮੈਨੂੰ ਗੱਦੀ ਕਰਦੇ ਨੂੰ ਤਕਰੀਬਨ ਹੋ ਗਏ ਆ ਜੀ। ਅਠਾਰਾਂ ਉੱਨੀ ਸਾਲਾਂ ਦੇ ਵਿੱਚ ਇੱਕ ਵੀਰਵਾਰ ਦਾ ਦਿਨ ਬੰਨਿਆ ਗਿਆ, ਵੀਰਵਾਰ ਹੀ ਦੀਵਾਨ ਲੱਗਦਾ, ਵੀਰਵਾਰ ਹੀ ਭਲੇ ਹੁੰਦੇ ਆ। ਤੁਸੀਂ ਜੇ ਤੁਸੀਂ ਆਪ ਬਿਮਾਰ ਆ, ਤੁਸੀਂ ਪ੍ਰਤੱਖ ਵੀ ਲੈ ਕੇ ਦੇਖ ਸਕਦੇ ਆ ਔਰ ਆਪਣੀਆਂ ਅੱਖਾਂ ਨਾਲ ਵੀ ਦੇਖ ਸਕਦੇ ਆ। ਫਿਰ ਦੂਸਰੇ ਨੰਬਰ ਤੇ ਅੱਜ ਤੱਕ ਅਸੀਂ ਕਿਸੇ ਨੂੰ ਕਿਸੇ ਦੇ ਧਰਮ ਨਾਲੋਂ ਨਹੀਂ ਜੋ ਤੋੜਿਆ। ਸਾਡੇ ਕੋਲ ਸਿੱਖ ਪਰਿਵਾਰ ਫੈਮਲੀਆਂ ਵੀ ਆ ਜਾਂਦੀਆਂ, ਅਸੀਂ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਦੇ ਹਾਂ ਕਿ ਅਸੀਂ ਆਪ ਮੰਨਦੇ ਹਾਂ। ਅਸੀਂ ਬੀੜੀ ਪੀਂਦੇ ਹਾਂ, ਸਿਗਰਟ ਪੀਂਦੇ ਹਾਂ, ਉਹਦੇ ਕਰਕੇ ਅਸੀਂ ਤਸਵੀਰਾਂ ਨਹੀਂ ਲਾ ਸਕਦੇ, ਤਸਵੀਰਾਂ ਲਾਈਆਂ ਨਹੀਂ। ਅਸੀਂ ਆਪ ਉਹਨਾਂ ਨੂੰ ਦਿਲ ਤੋਂ ਸਾਡਾ ਸਤਿਕਾਰ ਆ। ਅੱਜ ਤੱਕ ਅਸੀਂ ਕਿਸੇ ਨੂੰ ਕਿਸੇ ਦੇ ਧਰਮ ਨਾਲੋਂ ਤੋੜਿਆ ਨਹੀਂ, ਨਾ ਹੀ ਅਸੀਂ ਤੋੜਾਂਗੇ। ਇਹ ਤਾਂ ਅਸੀਂ ਫਕੀਰ ਹਾਂ, ਜੋ ਅੱਲਾਹ ਤਾਲਾ ਨੇ ਇਹ ਤਾਂ ਸਾਡੇ ਸਾਡੇ ਜਿਸ ਤਨ ਲਾਗੇ ਸੋ ਹੋ ਜਾਣੇ। ਇਹ ਤਾਂ ਸਾਡੇ ਸਾਨੂੰ ਲੱਗੀਆਂ, ਸਾਨੂੰ ਹੀ ਪਤਾ ਕਿਵੇਂ ਕਿਵੇਂ ਨਹੀਂ। ਗਾਂਹ ਦੂਸਰੇ ਦੇਖਣ ਵਾਲੇ ਨੇ ਤਾਂ ਮਜ਼ਾਕ ਸਮਝਣਾ।
ਕੀ ਸਿੱਖ ਧਰਮ ਦੇ ਵਿੱਚ ਤੁਸੀਂ ਕਹਿੰਦੇ ਆ ਵੀ ਸਿੱਖ ਧਰਮ ਦੇ ਲੋਕ ਵੀ ਆਉਂਦੇ ਆ, ਕੀ ਕਦੇ ਇਹ ਗੱਲ ਕਹੀ ਆ ਵੀ ਕੋਈ ਸਿੱਖ ਧਰਮ ਤਾਂ ਇਹ ਨਹੀਂ ਗੱਲ ਕਹਿੰਦਾ ਵੀ ਤੁਸੀਂ ਮੜੀਆਂ ਮਸਾਣੀਆਂ ਤੇ ਜਾ ਕੇ ਚਿਰਾਗ ਬੱਤੀਆਂ ਲਾਓ, ਬੀੜੀਆਂ ਲਾਓ
ਸਾਰੇ ਆਂਦੇ ਆ ਜੀ। ਅਸੀਂ ਅੱਜ ਤੱਕ ਨਹੀਂ ਕਿਸੇ ਅਸੀਂ ਸਿੱਖ ਧਰਮ, ਸਾਡੇ ਕੋਲ ਕੋਈ ਸਰਦਾਰ ਸਰਦਾਰ ਜੀ ਸਿੱਖ ਗਾਤਰੇ ਪਾਏ ਹੁੰਦੇ ਆ, ਉਹਨਾਂ ਦੇ ਅਸੀਂ ਪੂਰਾ ਸਤਿਕਾਰ ਕਰਦੇ ਹਾਂ ਉਹ ਚੀਜ਼ਾਂ ਦਾ, ਅਸੀਂ ਉਹਨਾਂ ਨੂੰ ਮੰਨਦੇ ਹਾਂ।
ਤੇ ਸਿਰ ਘੁਕਾਓ? ਸਿੱਖ ਧਰਮ ਤਾਂ ਬਿਲਕੁਲ ਇਹਦੇ ਉਲਟ ਆ ਜੀ। ਪੈਰੀ ਹੱਥ ਵੀ ਲਵਾਉਂਦੇ ਹੋ ਸਰਦਾਰਾਂ ਤੋਂ?
ਅਸੀਂ ਦੱਸ ਡਾਕਟਰ ਪੁੱਤ, ਮੈਂ ਸੰਗਤ ਨੂੰ ਬੋਲ ਬੋਲ ਕੇ ਕਹਿੰਦਾ ਜੀ ਮੇਰੇ ਪੈਰੀ ਹੱਥ ਨਹੀਂ ਲਾਣੇ, ਨਹੀਂ ਲਾਣੇ। ਕਈ ਕਈ ਵਾਰ ਬੀਬੀਆਂ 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 ਧੱਕੇ ਨਾਲ ਲਾ ਦਿੰਦੀਆਂ ਜੀ।
ਮੇਰੇ ਕੋਲੇ ਮੇਰੇ ਕੋਲੇ ਔਨ ਰਿਕਾਰਡਡ ਵੀਡੀਓ ਜੀ ਇਹ ਤੁਹਾਡੀਆਂ।
ਹੁਣ ਮੈਂ ਤੁਰੀ ਜਾਵਾਂ, ਹੁਣ ਜੇ ਅਗਲੇ ਧੱਕੇ ਨਾਲ ਭੱਜ ਕੇ ਪੈਰੀ ਹੱਥ ਲਾ ਦੂੰ, ਮੈਂ ਕੀ ਕਰ ਲੂੰ? ਸਾਡਾ ਤਾਂ ਸ- ਮੈਂ ਵੀਰਵਾਰ ਸੰਗਤ ਦੇ ਵਿੱਚ ਵੀ ਇਹ ਗੱਲ ਕਹਿੰਦੇ ਆ, ਭਾਈ ਸਾਡੇ ਪੈਰੀ ਹੱਥ ਕਿਸੇ ਨੇ ਨਹੀਂ ਲਾਣੇ। ਜਿਹਨੇ ਵੀ ਮੱਥਾ ਟੇਕਣਾ ਦਰਬਾਰ ਨੂੰ ਟੇਕੋ, ਗੁਰੂ ਗੱਦੀ ਨੂੰ ਟੇਕੋ, ਸਭ ਕੁਛ ਇਹਦੇ ਵਿੱਚ, ਸਾਡੇ ਵਿੱਚ ਕੁਛ ਨਹੀਂ।
ਮੈਂ ਤੁਰੀ ਜਾਵਾਂ, ਤੁਸੀਂ ਹੁਣੇ ਕਿਹਾ ਤੁਰੀ ਜਾਵਾਂ ਤੇ ਮੈਂ ਤੁਰੀ ਤੁਰੀ ਜਾਣਾ, ਕੀ ਹੋ?
ਹੂੰ ਅਸੀਂ ਮਹੰਤ ਲੋਕ ਕਹਿ ਤਾਂ ਰਹੇ ਹਾਂ। ਹੁਣ ਮਹੰਤ ਕਿਆ ਹੁੰਦੇ ਆ? ਅੱਧੇ ਬੰਦੇ ਅੱਧੀ ਜਨਾਨੀ। ਹੁਣ ਤੁਸੀਂ ਵਾਰ-ਵਾਰ ਮੈਨੂੰ ਇਹ ਟੌਪਿਕ ਪੁੱਛ ਰਹੇ ਹੋ, ਤੁਸੀਂ ਕੀ ਹੋ, ਤੁਸੀਂ ਕੀ ਹੋ?
ਇਹਦਾ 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 ਮਤਲਬ ਇਹਦਾ ਮਤਲਬ ਤੁਸੀਂ ਦੋਨੇ ਦੋਨੇ ਗੱਲਾਂ, ਦੋਨੇ ਭਾਸ਼ਾ ਵਰਤੋਗੇ।
ਹਾਂ ਅਸੀਂ ਮੈਂ ਹਾਂ ਵਰਤਾਂਗੇ ਜੀ।
ਤੁਸੀਂ ਜੈਂਡਰ, ਤੁਸੀਂ ਇਹ ਵੀ ਕਹੋਗੇ ਵੀ ਮੈਂ ਇੱਕ ਮਰਦ ਹਾਂ, ਤੁਸੀਂ ਇਹ ਵੀ ਕਹੋਗੇ ਕਿ ਮੈਂ ਇੱਕ ਮੈਂ ਮੇਰਾ ਸਵਾਲ ਤੁਹਾਨੂੰ ਇਹ ਆ ਵੀ ਤੁਸੀਂ ਅਸਲ ਵਿੱਚ ਕੀ ਹੋ?
ਸੁਣੋ ਸੁਣੋ ਗੱਲ ਜੀ, ਅਸੀਂ ਅਸਲ ਦੇ ਵਿੱਚ ਮਹੰਤ ਲੋਕ ਹਾਂ।
ਮੈਂ ਤੁਹਾਨੂੰ ਵਾਰ-ਵਾਰ ਕਹਿ ਰਹੀ ਹਾਂ, ਜਿਸ ਤਨ ਲਾਗੇ ਸੋਈ ਜਾਣੇ। ਕਿਆ ਪਤਾ ਜੇ ਤੁਸੀਂ ਮੈਨੂੰ ਇਹ ਗੱਲ ਪੁੱਛ ਰਹੇ ਆ, ਕਿਆ ਪਤਾ ਕੱਲ੍ਹ ਤੁਹਾਡੇ ਘਰ ਦੇ ਵਿੱਚ ਇਹ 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 ਨਸਲ ਪੈਦਾ ਹੋ ਜੇ, ਫਿਰ ਤੁਸੀਂ ਕਿਆ ਕਰੋਗੇ? ਉਹਨੂੰ ਘਰੋਂ ਕੱਢ ਦੋਗੇ, ਉਹਨੂੰ ਮਾਰ ਦੋਗੇ, ਉਹਨੂੰ ਜ਼ਹਿਰ ਦੇ ਦੋਗੇ?
ਪਰਮਾਤਮਾ ਦੀ ਕਿਰਪਾ, ਬੜੇ ਸੋਹਣੇ ਸਨ।
ਪਤਾ ਪਤਾ ਕੋਈ ਨਹੀਂ ਹੁੰਦਾ ਜੀ ਅੱਲਾਹ ਤਾਲਾ ਦੀ ਪੁੱਠੀ ਚਪੇੜ ਕਦੋਂ ਵੱਜ ਜੇ।
ਪਰਮਾਤਮਾ ਦੀ ਕਿਰਪਾ, ਬੜੇ ਸੋਹਣੇ ਸੁਨੱਖੇ ਹੋ, ਬੜੇ।
ਇਹ ਤਾਂ ਅੱਲਾਹ ਤਾਲਾ ਅੱਲਾਹ ਤਾਲਾ ਦੀ ਕਿਰਪਾ ਨਾਲ ਰੂਹ ਜੁੜੀ ਆ।
ਮੇਰੀ ਮੇਰਾ ਸਵਾਲ ਹੈ ਜੀ।
ਇਹ ਤਾਂ ਮੇਰੀ ਰੂਹ ਆ, ਕਿਵੇਂ ਮੈਂ ਰਹਿ ਰਹੀ ਆ, ਕਿਵੇਂ ਮੈਂ ਇੱਥੇ ਆਪਦਾ ਕੰਮ ਕਰ ਰਹੀ ਹਾਂ, ਹਨਾ।
ਬਿਲਕੁਲ ਬਾਬਾ ਜੀ।
ਕਿਤੇ ਮੈਂ ਬੋਲ ਮੈਂ ਬੋ ਮੈਂ ਮੈਂ ਮੁੰਡਿਆਂ ਵਾਂਗੂ ਵੀ ਬੋਲਦੀ ਹਾਂ, ਮੇਰੇ ਚਾਦਰਾ ਕੁੜਤਾ ਬੰਨ੍ਹਿਆ ਹੁੰਦਾ ਉਹਦੇ ਮੁੰਡਿਆਂ ਵਾਂਗੂ ਬੋਲਦੀ ਹਾਂ, ਮੇਰੇ ਸਲਵਾਰ ਸੂਟ ਪਾਇਆ ਮੈਂ ਲੜ- ਲੜਕੀਆਂ ਵਾਂਗੂ ਵੀ ਬੋਲਦੀ, ਮੈਂ ਟਰਾਂਸਜੈਂਡਰ ਹਾਂ। ਮੈਂ ਤੁਹਾਨੂੰ ਪਹਿਲਾਂ ਹੀ, ਤੁਸੀਂ ਵਾਰ-ਵਾਰ ਮੈਨੂੰ ਆਹ ਸਵਾਲ ਪੁੱਛੀ ਜਾਂਦੇ ਆ ਨਾ, ਇਹ ਰੱਬ ਨੇ ਰੂਹ ਬਣਾ ਕੇ ਤੋਰਿਆ। ਹੁਣ ਦੱਸੋ ਮੈਂ ਆਪਦੇ ਆਪ, ਕਿਸੇ ਦਾ ਦਿਲ ਕਰਦਾ ਸਲਵਾਰ ਪਾਉਣ ਨੂੰ? ਕਿਸੇ ਦਾ ਦਿਲ ਕਰਦਾ ਉਹ ਤੋਂ ਦੁਪੱਟਾ ਲਿਆ ਸਿਰ ਤੇ, ਸੋਹਣਾ ਸੁਨੱਖਾ ਤੇਰਾ ਸਰੀਰ ਆਹ ਕੰਮ ਕਰਨ ਨੂੰ? ਇਹ ਤਾਂ ਜੋ ਅੱਲਾ ਨੇ ਬਣਾਤਾ, ਜੋ ਰੱਬ ਨੇ ਬਣਾਤਾ, ਜੋ ਵਾਹਿਗੁਰੂ ਨੇ ਬਣਾਤਾ, ਉਹ ਅਸੀਂ ਆਪਦੀ ਜ਼ਿੰਦਗੀ ਭੁਗਤ ਰਹੇ ਹਾਂ। ਪਰ ਆਹ ਜ਼ਿੰਦਗੀ ਦੇ ਵਿੱਚ ਵੀ ਮੈਂ ਕੋਈ ਗਲਤ ਕਰਮ ਨਹੀਂ ਕਰਦੀ। ਆਹ ਜ਼ਿੰਦਗੀ ਨੂੰ ਵੀ ਮੈਂ ਰੱਬ ਦੇ ਨਾਵੇਂ ਲਾਇਆ।
ਤੁਸੀਂ ਅਸਲ ਵਿੱਚ ਕੀ ਹੋ?
ਅਸੀਂ ਅਸਲ ਦੇ ਵਿੱਚ ਮਹੰਤ ਲੋਕ ਹਾਂ। ਮੈਂ ਤੁਹਾਨੂੰ ਵਾਰ-ਵਾਰ ਕਹਿ ਰਹੀ ਹਾਂ, ਜਿਸ ਤਨ ਲਾਗੇ ਸੋਈ ਜਾਣੇ। ਕਿਆ ਪਤਾ ਜੇ ਤੁਸੀਂ ਮੈਨੂੰ ਇਹ ਗੱਲ ਪੁੱਛ ਰਹੇ ਆ, ਕਿਆ ਪਤਾ ਕੱਲ੍ਹ ਤੁਹਾਡੇ ਘਰ ਦੇ ਵਿੱਚ ਇਹ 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 ਨਸਲ ਪੈਦਾ ਹੋ ਜੇ, ਫਿਰ ਤੁਸੀਂ ਕਿਆ ਕਰੋਗੇ? ਉਹਨੂੰ ਘਰੋਂ ਕੱਢ ਦੋਗੇ, ਉਹਨੂੰ ਮਾਰ ਦੋਗੇ, ਉਹਨੂੰ ਜ਼ਹਿਰ ਦੇ ਦੋਗੇ?
ਪਰਮਾਤਮਾ ਦੀ ਕਿਰਪਾ, ਬੜੇ ਸੋਹਣੇ ਸਨ।
ਪਤਾ ਪਤਾ ਕੋਈ ਨਹੀਂ ਹੁੰਦਾ ਜੀ ਅੱਲਾਹ ਤਾਲਾ ਦੀ ਪੁੱਠੀ ਚਪੇੜ ਕਦੋਂ ਵੱਜ ਜੇ।
ਪਰਮਾਤਮਾ ਦੀ ਕਿਰਪਾ, ਬੜੇ ਸੋਹਣੇ ਸੁਨੱਖੇ ਹੋ, ਬੜੇ।
ਇਹ ਤਾਂ ਅੱਲਾਹ ਤਾਲਾ ਅੱਲਾਹ ਤਾਲਾ ਦੀ ਕਿਰਪਾ ਨਾਲ ਰੂਹ ਜੁੜੀ ਆ।
ਮੇਰੀ ਮੇਰਾ ਸਵਾਲ ਹੈ ਜੀ।
ਇਹ ਤਾਂ ਮੇਰੀ ਰੂਹ ਆ, ਕਿਵੇਂ ਮੈਂ ਰਹਿ ਰਹੀ ਹਾਂ, ਕਿਵੇਂ ਮੈਂ ਇੱਥੇ ਆਪਦਾ ਕੰਮ ਕਰ ਰਹੀ ਹਾਂ, ਹਨਾ।
ਬਿਲਕੁਲ ਬਾਬਾ ਜੀ।
ਕਿਤੇ ਮੈਂ ਬੋਲ ਮੈਂ ਬੋ ਮੈਂ ਮੈਂ ਮੁੰਡਿਆਂ ਵਾਂਗੂ ਵੀ ਬੋਲਦੀ ਹਾਂ, ਮੇਰੇ ਚਾਦਰਾ ਕੁੜਤਾ ਬੰਨ੍ਹਿਆ ਹੁੰਦਾ ਉਹਦੇ ਮੁੰਡਿਆਂ ਵਾਂਗੂ ਬੋਲਦੀ ਹਾਂ, ਮੇਰੇ ਸਲਵਾਰ ਸੂਟ ਪਾਇਆ ਮੈਂ ਲੜ- ਲੜਕੀਆਂ ਵਾਂਗੂ ਵੀ ਬੋਲਦੀ, ਮੈਂ ਟਰਾਂਸਜੈਂਡਰ ਹਾਂ। ਮੈਂ ਤੁਹਾਨੂੰ ਪਹਿਲਾਂ ਹੀ, ਤੁਸੀਂ ਵਾਰ-ਵਾਰ ਮੈਨੂੰ ਆਹ ਸਵਾਲ ਪੁੱਛੀ ਜਾਂਦੇ ਆ ਨਾ, ਇਹ ਰੱਬ ਨੇ ਰੂਹ ਬਣਾ ਕੇ ਤੋਰਿਆ। ਹੁਣ ਦੱਸੋ ਮੈਂ ਆਪਦੇ ਆਪ, ਕਿਸੇ ਦਾ ਦਿਲ ਕਰਦਾ ਸਲਵਾਰ ਪਾਉਣ ਨੂੰ? ਕਿਸੇ ਦਾ ਦਿਲ ਕਰਦਾ ਉਹ ਤੋਂ ਦੁਪੱਟਾ ਲਿਆ ਸਿਰ ਤੇ, ਸੋਹਣਾ ਸੁਨੱਖਾ ਤੇਰਾ ਸਰੀਰ ਆਹ ਕੰਮ ਕਰਨ ਨੂੰ? ਇਹ ਤਾਂ ਜੋ ਅੱਲਾ ਨੇ ਬਣਾਤਾ, ਜੋ ਰੱਬ ਨੇ ਬਣਾਤਾ, ਜੋ ਵਾਹਿਗੁਰੂ ਨੇ ਬਣਾਤਾ, ਉਹ ਅਸੀਂ ਆਪਦੀ ਜ਼ਿੰਦਗੀ ਭੁਗਤ ਰਹੇ ਹਾਂ। ਪਰ ਆਹ ਜ਼ਿੰਦਗੀ ਦੇ ਵਿੱਚ ਵੀ ਮੈਂ ਕੋਈ ਗਲਤ ਕਰਮ ਨਹੀਂ ਕਰਦੀ। ਆਹ ਜ਼ਿੰਦਗੀ ਨੂੰ ਵੀ ਮੈਂ ਰੱਬ ਦੇ ਨਾਵੇਂ ਲਾਇਆ।
ਪਰਿਵਾਰਕ ਤੌਰ ਤੇ ਜੇ ਦੇਖਿਆ ਜਾਵੇ ਤਾਂ ਪਰਿਵਾਰਕ ਤੌਰ ਤੇ ਪਰਿਵਾਰ ਦੇ ਨਾਲ ਜਿਹੜੇ ਹੈਗੇ ਆ, ਤੁਸੀਂ ਐਜ ਏ ਟਰਾਂਸਜੈਂਡਰ ਪੇਸ਼ ਆਉਂਦੇ ਹੋ ਜਾਂ ਇਸ ਇੱਕ ਆਗੂ ਦੇ ਤੌਰ ਤੇ ਆਉਂਦੇ ਹੋ? ਕਿਸ ਤਰ੍ਹਾਂ ਦੀ ਪਰਿਵਾਰਕ ਲਾਈਫ ਕੀ ਆ?
ਅਸੀਂ ਅਸੀਂ ਮਹੰਤ ਲੋਕ ਹਾਂ ਜੀ, ਗ੍ਰਸਤੀ ਜੀਵਨ ਚੋਂ ਬਾਹਰ ਹਾਂ। ਗ੍ਰਸਤੀ ਜੀਵਨ ਨੂੰ ਅਸੀਂ ਲਾਈਕ ਨਹੀਂ ਕਰਦੇ। ਅਸੀਂ ਆਪਦੀ ਬੰਦਗੀ 'ਚ, ਆਪਦੀ ਫਕੀਰ 'ਚ ਜੁੜੇ ਹੋਏ। ਰੱਬ ਨੇ ਜਿਹੜੀ ਮੇਰੀ ਰੂਹ ਆ, ਇਹ ਜਨਾਨੀਆਂ ਵਾਲੀ ਰੂਹ ਆ। ਜੋ ਮੇਰੀਆਂ ਫੀਲਿੰਗਾਂ ਮੈਨੂੰ ਪਤਾ, ਮੈਂ ਦੁਨੀਆ ਦੇ ਵਿੱਚ ਨਹੀਂ ਪ੍ਰਚਾਰ ਕਰ ਸਕਦੀ, ਠੀਕ ਆ ਨਾ? ਉਹ ਮੈਨੂੰ ਪਤਾ। ਜਦੋਂ ਮੇਰੀ ਦਸ ਗਿਆਰਾਂ ਬਾਰਾਂ ਤੇਰਾਂ ਸਾਲ ਦੀ ਉਮਰ ਹੋਈ, ਮੈਨੂੰ ਪਤਾ ਲੱਗਿਆ ਕਿ ਮੇਰੇ ਤਾਂ ਆਹ ਰੂਹ ਆ, ਰੱਬ ਨੇ ਯਾਰ ਤੈਨੂੰ ਆਹ ਬਣਾਤਾ ਤੇ ਤੇਰੀ ਤਾਂ ਰੂਹ ਆਹ ਵਾ। ਉਹ ਤਾਂ ਮੈਨੂੰ ਪਤਾ ਨਾ ਮੇਰੇ ਸਰੀਰ ਨਾਲ ਕਿਵੇਂ ਕਿਵੇਂ ਨਹੀਂ। ਉਸ ਟਾਈਮ ਤੋਂ ਮੈਂ ਆਪਣਾ ਜਿਹੜਾ ਆਪਣੀ ਜਿਹੜੀ ਲਾਈਫ ਜ਼ਿੰਦਗੀ ਮੈਂ ਫਕੀਰ ਵਾਲੇ ਪਾਸੇ ਜੋੜਤੀ ਸੀ ਕਿ ਮੈਂ ਦੁਨੀਆਂਦਾਰੀ ਤੋਂ ਕੁਛ ਨਹੀਂ ਲੈਣਾ, ਕਿ ਰੱਬ ਨੇ ਮੈਨੂੰ ਰੂਹ ਬਣਾਇਆ ਤੇ ਅਸੀਂ ਰੂਹ ਬਣ ਕੇ ਦੁਨੀਆ ਨੂੰ ਦਿਖਾਈਏ, ਅਸੀਂ ਭਜਨ ਕਰੀਏ, ਬੰਦਗੀ ਕਰੀਏ। ਮੈਂ ਰੱਬ ਵਾਲੇ ਪਾਸੇ ਉਸ ਦਿਨ ਤੋਂ ਫਿਰ ਮੈਂ ਜਦੋਂ ਮੈਨੂੰ ਆਪਣੀ ਲਾਈਫ ਦਾ ਪਤਾ ਲੱਗਿਆ ਕਿ ਤੂੰ ਚੀਜ਼ ਕੀ ਆ, ਫਿਰ ਮੈਂ ਫਕੀਰੀ ਵਾਲੇ ਪਾਸੇ ਜੁੜ ਗਈ ਜੀ। ਅੱਜ ਫਕੀਰੀ ਵਾਲੇ ਪਾਸੇ ਜੁੜੀਆਂ, ਆਪਦੇ ਸਵਾਦ, ਐਸ਼ੋ ਆਰਾਮ, ਇੰਜੋਏ ਛੱਡਿਆ ਤੇ ਅੱਜ ਅੱਲਾਹ ਤਾਲਾ ਨੇ ਕਮੀ ਵੀ ਨਹੀਂ ਕੋਈ ਛੱਡੀ, ਕੋਈ ਇਲਮ ਵੱਲੋਂ, ਕੋਈ ਚੀਜ਼ ਵੱਲੋਂ, ਸਭ ਕੁਝ ਪਰਮਾਤਮਾ ਨੇ ਦਿੱਤਾ।
ਅੱਛਾ ਖਾਸਾ ਪਰਿਵਾਰ ਸੀ, ਵਧੀਆ ਮੈਰਿਜ ਲਾਈਫ ਸੀ, ਕੀ ਚੇਂਜਿੰਗ ਹੈ ਇਸ ਤਰ੍ਹਾਂ ਦੀ, ਕੀ ਘਟਨਾ ਵਾਪਰੀ ਕਿ ਇੱਕਦਮ ਸਭ ਕੁਝ ਛੱਡਣਾ ਪਿਆ?
ਮੇਰੀ ਮੈਰਿਜ ਲਾਈਫ ਸੀ, ਮੇਰੇ ਘਰਦਿਆਂ ਨੇ ਮੇਰਾ ਵਿਆਹ ਕਰਤਾ ਸੀਗਾ, ਮੇਰਾ ਵਿਆਹ ਹੋਇਆ ਸੀਗਾ ਔਰ ਮੈਂ ਗ੍ਰਸਤੀ ਜੀਵਨ ਨੂੰ ਅਪਣਾਉਣਾ ਨਹੀਂ ਚਾਹੁੰਦਾ ਸੀਗਾ, ਇਸ ਕਰਕੇ ਮੈਂ ਜੋ ਕਰ ਹਾਂਜੀ, ਡਿਵੋਰਸ ਲੈ ਲਿਆ ਸੀ।
ਡਿਵੋਰਸ ਲੈ ਲਿਆ, ਬੱਚੇ ਵੀ ਸੀ?
ਨਹੀਂ, ਬੱਚੇ ਨਹੀਂ ਸੀ। ਵੀਹ ਪੱਚੀ ਦਿਨ ਗੁੜੀਆ ਰਹੀ ਹੈ ਘਰੇ, ਬੱਚੇ ਨਹੀਂ ਸੀ।
ਸੋ ਸਾਡੇ ਨਾਲ ਜਿਹੜੇ ਹੈਗੇ ਆ ਬਾਬਾ ਸਿਵਮ ਨਾਥ ਜੀ ਆ, ਉਹਨਾਂ ਦੇ ਕੁਝ ਲਾਈਫ ਦੇ ਜਿਹੜੇ ਹੈਗੇ ਆ ਅਸੀਂ ਅਣਸੂਏ ਸਵਾਲਾਂ ਨੂੰ ਕੋ ਜਾਣਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਸੱਚ ਦਿਖਾਉਣਾ ਦੁਨੀਆ ਦੇ ਸਾਹਮਣੇ ਔਰ ਪੂਰੇ ਪੰਜਾਬ ਦੇ ਸਾਹਮਣੇ, ਪੂਰੀ ਦੁਨੀਆ ਦੇ ਸਾਹਮਣੇ ਕਿ ਅਸਲੀਅਤ ਬਾਬਿਆਂ ਦਾ ਜਿਹੜਾ ਹੈਗਾ ਕਾਰੋਬਾਰ ਕੀ ਆ, ਪਹਿਲਾਂ ਕਮਾਈ ਕੀ ਸੀ ਤੇ ਹੁਣ ਕਮਾਈ ਦੇ ਵਿੱਚ ਕਿੰਨਾ ਕੁ ਅੰਤਰ ਆ।
ਪਹਿਲਾਂ ਵੀ ਜੀ ਅਸੀਂ ਬਚਪਨ ਤੋਂ ਹੀ ਫਕੀਰੀ ਨਾਲ ਜੁੜੇ ਹੋਏ ਹਾਂ। ਮੈਂ ਗੁਰਗੱਦੀ ਕਰਦੀ ਹਾਂ। ਅੱਜ ਉਹ ਕੁਛ ਆ ਸੰਗਤ ਹੀ ਦੇਣ ਆ, ਜਿਵੇਂ ਮੇਰੇ ਕੋਲ ਸੰਗਤ ਆਉਂਦੀ ਹੈ, ਰੰਗਤ ਆਉਂਦੀ ਹੈ, ਮੇਰੇ ਤਾਂ ਬੜੀ ਕੋਠੀ ਹੋਣੀ ਚਾਹੀਦੀ ਹੈ, ਬੜੀ ਮੇਰੇ ਕੋਲ ਗੱਡੀ ਹੋਣੀ ਚਾਹੀਦੀ ਹੈ, ਫੋਰਚੂਨਰ, ਬੜਾ ਸਭ ਕੁਝ ਹੋਣਾ ਚਾਹੀਦਾ। ਆਹ ਦੇਖ ਲਓ ਤੁਸੀਂ ਕਿੱਥੇ ਬੈਠੇ ਹੋ। ਜੋ ਸੰਗਤ ਆਉਂਦੀ ਹੈ, ਸੰਗਤ ਦਾ ਚੜਾਵਾ ਚੜ੍ਹਦਾ, ਸੰਗਤ ਹੀ ਲੱਗ ਰਿਹਾ।
ਜਦੋਂ ਕਿਸੇ ਦੀ ਮੇਰੀ ਮੈਂ ਆਇਆ ਤੁਹਾਡੇ ਕੋਲੇ, ਮੇਰੀ ਕੋਈ ਸੁੱਖ ਪੂਰੀ ਹੋ ਗਈ, ਤੁਸੀਂ ਵੀਡੀਓ ਦੇ ਵਿੱਚ ਕਹਿੰਦੇ ਹੋ ਕਿ ਆਹ ਕੁਛ ਲੈਣ ਨੂੰ ਮੇਰੇ ਸੋਨਾ ਚਾਂਦੀ ਇੰਨਾ ਹੁੰਦਾ, ਕੀ ਆ ਸਾਰਾ ਤਾਣਾ ਬਾਣਾ ਕੀ ਹੈ?
ਸਭ ਸੰਗਤ ਦਾ ਚੜਾਇਆ ਜੀ। ਉਹ ਮਾਤਾ ਕਾਲਕਾ ਨੂੰ ਸਵਾ ਤੋਲੇ ਦੀ ਨੱਥ ਪਾ ਕੇ ਗਏ, ਉਹ ਮਾਤਾ ਦੇ ਨੱਕ 'ਚ ਹੀ ਪਾਈ ਹੋਈ ਹੈ, ਦੇਖੋ ਮਹਾਮਾਈ ਦੇ।
ਤੁਹਾਡਾ ਕਹਿਣਾ ਕਿ ਜੋ ਵੀ ਦਾਨ ਦਕਸ਼ਨਾ ਆਉਂਦੀ ਆ ਉਹ ਸਾਰੇ ਦਰਬਾਰ ਤੇ ਆ।
ਸਭ ਦਰਬਾਰ ਦਰਬਾਰ ਤੇ ਲਗਾ।
ਕੀ ਟਰਸਟ ਆ ਕੋਈ, ਕੀ ਕੋਈ ਫਾਈਨੈਂਸ਼ਲੀ ਜਿਹੜੀ ਹੈਗੀ ਆ ਸਪੋਰਟ ਮਿਲ ਰਹੀ ਆ, ਕੀ ਪੋਲੀਟੀਕਲ ਸਪੋਰਟ ਆ, ਕੀ ਆ ਪੂਰਾ ਮਾਮਲਾ ਕੀ ਆ?
ਮਾਮਲਾ ਜੀ, ਜਗ੍ਹਾ ਵੀ ਅਸੀਂ ਆਪਣੀ ਲਿੱਤੀ ਹੈ, ਇਹ ਆਪਣੀ ਜਗ੍ਹਾ ਤੇ ਸਾਡਾ ਡੇਰਾ ਬਣਾਇਆ। ਸਾਡੇ ਵਾਲੇ ਡੇਰੇ ਤੇ ਕੋਈ ਟਰਸਟ ਨਹੀਂ। ਅਸੀਂ ਮੋਢਾ ਹਾਂ, ਜਿੱਦਣ ਅਸੀਂ ਦੁਨੀਆ ਛੱਡ ਕੇ ਉਸ ਤੋਂ ਬਾਅਦ ਟਰਸਟਾਂ ਬਣਨ, ਜੋ ਮਰਜ਼ੀ ਬਣਨ ਨਾ। ਜਿੰਨ ਤੱਕ ਅਸੀਂ ਬੈਠੇ ਹਾਂ, ਅਸੀਂ ਤਾਂ ਇੱਕ ਮਰਦਿਆਂ ਨੂੰ ਬਚਾਉਣਾ ਵਾ, ਜੋ ਸਾਡੇ ਕੋਲ ਹੈਸੀਅਤ ਸਾਡੇ ਗੁਰੂ ਪੀਰ ਨੇ ਸਾਨੂੰ ਬਖਸ਼ੀ ਆ, ਦੁਨੀਆ ਦਾ ਭਲਾ ਕਰ ਰਹੇ ਹਾਂ, ਕਰਦੇ ਰਵਾਂਗੇ। ਸਾਰਾ ਕੁਛ ਹੀ ਅਸੀਂ ਸੰਗਤ ਤੇ ਲਾ ਤਾ।
ਪਰਿਵਾਰ ਦੇ ਵਿੱਚ ਕੌਣ ਕੌਣ ਨੇ?
ਮੇਰੀ ਮੰਮਾ ਵਾ, ਮੇਰਾ ਬੜਾ ਭਾਈ ਆ, ਮੇਰਾ ਛੋਟਾ ਭਤੀਜਾ, ਭਾਬੀ ਆ।
ਇਹ ਸਨ ਸਾਡੇ ਨਾਲ ਮੋਗਾ ਦੇ ਬਹੁਤ ਚਰਚਿਤ ਬਾਬੇ ਕਵਾਂਗੇ, ਬਹੁਤ ਚਰਚਿਤ ਬਾਬੇ ਆ, ਜਿਹੜੇ ਆਪਦੇ ਇੱਕ ਪੇਜ ਦੇ ਉੱਪਰੋਂ ਜਿਹੜੀ ਹੈਗੀ ਆ, ਉਹਨਾਂ ਦਾ ਇੱਕ ਪੇਜ ਚੱਲ ਰਿਹਾ ਵਾ, ਉਹ ਪੇਜ ਤੋਂ ਉੱਪਰੋਂ ਆਪਦੀ ਜਿਹੜੀ ਸੰਗਤ ਨੂੰ ਪ੍ਰਵਚਨ ਕਰਦੇ ਨਜ਼ਰ ਆਉਂਦੇ ਆ। ਪ੍ਰਵਚਨਾਂ ਦੇ ਵਿੱਚ ਮੈਡੀਕਲ ਸਾਇੰਸ ਨੂੰ ਖੁੱਲ੍ਹਾ ਚੈਲੰਜ ਕਰਦੇ ਨਜ਼ਰ ਆਉਂਦੇ ਆ ਔਰ ਸਿੱਖੀ ਸਿਧਾਂਤਾਂ ਨੂੰ ਵੀ ਇਹਨਾਂ ਦਾ ਕਹਿਣਾ ਕਿ ਅਸੀਂ ਜੋ ਸਾਡੇ ਕੋਲੇ ਸਰਦਾਰ ਆਉਂਦੇ ਆ, ਸਿੱਖ ਆਉਂਦੇ ਆ, ਕੋਈ ਅੰਮ੍ਰਿਤਧਾਰੀ ਆਉਂਦਾ, ਉਹਨਾਂ ਦਾ ਵੀ ਇਲਾਜ ਕਰਦੇ ਆ। ਪੰਜਾਬ ਦੀ ਦਸ਼ਾ ਤੇ ਦਿਸ਼ਾ ਇਹਨਾਂ ਬਾਬਿਆਂ ਨੇ ਕਿੱਧਰ ਨੂੰ ਰੋਲ ਦਿੱਤੀ ਆ। ਕੁਝ ਹੋਰ ਸੁਲਝੇ ਤੇ ਅਣਸੁਲਝੇ ਲਫ਼ਜ਼ਾਂ ਦੇ ਸਵਾਲਾਂ ਦੇ ਨਾਲ ਤੁਹਾਡੇ ਨਾਲ ਕੱਲ੍ਹ ਨੂੰ ਵੀਰਵਾਰ ਨੂੰ ਇੱਥੇ ਇੱਕ ਭੰਡਾਰਾ ਹੋ ਰਿਹਾ ਔਰ ਕੁਝ ਅਣਸੁਲਝੇ ਸਵਾਲਾਂ ਦੇ ਨਾਲ ਫਿਰ ਅਗਲੀ ਜਿਹੜੀ ਹੈਗੀ ਆ ਤੁਹਾਡੀ ਜਿਹੜੀ ਇੱਥੋਂ ਦੀ ਜਾਣਕਾਰੀ ਆ ਤੁਹਾਡੇ ਨਾਲ ਸਾਂਝੀ ਕਰਾਂਗੇ। ਕੈਮਰਾਮੈਨ ਪਰਸਨ ਦੇ ਨਾਲ aone punjabi tv ਤੋਂ ਸਤਪਾਲ ਭਾਗੀਕੇ ਦੀ ਇਹ ਵਿਸ਼ੇਸ਼ ਰਿਪੋਰਟ, ਮੋਗਾ।